ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ, ਤਰਨ ਤਾਰਨ ਉਪ ਚੋਣ ਬਾਈ ਇਲੈਕਸ਼ਨ ਦੇ ਵਿੱਚ ਆਪਾਂ ਪਿਛਲੇ ਦਿਨਾਂ ਤੋਂ ਕਵਰੇਜ ਕਰ ਰਹੇ ਹਾਂ ਤੇ ਅੱਜ ਜਿਹੜਾ ਮੇਨ ਝਬਾਲ, ਇੱਕ ਜਿਹੜਾ ਨਾਮੀ ਆਪਾਂ ਕਹਿ ਸਕਦੇ ਹਾਂ ਜੈਲ ਹੀ ਕਹਿ ਸਕਦੇ ਹਾਂ ਝਬਾਲ, ਇਹ ਅ, ਤਰਨ ਤਾਰਨ ਦੀ ਨਾਮੀ ਜੈਲ ਆ ਤੇ ਝਬਾਲ ਦੇ ਵਿੱਚ ਖੜੇ ਆ। ਭਾਰੀ ਗਿਣਤੀ ਦੇ ਵਿੱਚ ਇੱਥੋਂ ਦੇ ਜਿਹੜੇ ਵਸਨੀਕ ਆਪਣੇ ਨਾਲ ਗੱਲਬਾਤ ਲਈ ਤਿਆਰ ਆ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਕੀ ਸ਼ੁਭ ਨਾਮ ਕੀ ਹੈ ਜੀ ਤੁਹਾਡਾ ਨਾਮ?
ਮੇਰਾ ਨਾਮ ਪੂਰਨ ਸਿੰਘ ਹੈ ਜੀ।
ਬਾਈ ਇਲੈਕਸ਼ਨ ਹੋ ਰਿਹਾ ਜੀ, ਅਹ ਦੁਖਦਾਈ ਆ ਵੈਸੇ ਬਾਈ ਇਲੈਕਸ਼ਨ ਇਹਨੂੰ ਕਹਿ ਸਕਦੇ ਆ, ਕਿਉਂਕਿ ਇੱਕ ਮੌਜੂਦਾ ਐਮਐਲਏ ਇਸ ਦੁਨੀਆ ਤੇ ਨਹੀਂ ਰਹੇ, ਉਹਨਾਂ ਤੋਂ ਬਾਅਦ ਇਹ ਇਲੈਕਸ਼ਨ ਜਿਹੜਾ ਹੋ ਰਿਹਾ। ਸੋਹਲ ਸਾਹਿਬ ਨਹੀਂ ਰਹੇ ਕਿ ਮੌਜੂਦਾ ਸਰਕਾਰ ਦੇ ਐਮਐਲਏ ਸੀਗੇ। ਤੇ ਪਹਿਲਾਂ ਤਾਂ ਆਪਾਂ ਪਿਛਲੇ ਸਰਕਾਰ ਦੀ ਝਾਤ ਮਾਰ ਲਈਏ, ਚਾਰ ਸਾਲ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਝੁਬਾ- ਝਬਾਲ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕਿੰਨੇ ਕੁ ਜਿਹੜੇ ਚਾਰ ਸਾਲਾਂ 'ਚ ਕੰਮ ਹੋਏ ਆ?
ਵੇਖੋ ਜੀ, ਝਬਾਲ ਦੇ ਵਿੱਚ ਕੋਈ ਕੰਮ ਨਹੀਂ ਹੋਇਆ ਜੀ। ਕੋਈ ਇੱਕ ਵੀ ਬਾਂਹ ਖੜੀ ਪੰਜਾਬ ਸਰਕਾਰ ਜਿਹੜੀ ਦੱਸ ਨਹੀਂ ਸਕਦੀ ਵੀ ਇੱਕ ਵੀ ਕੰਮ ਕੀਤਾ ਗਿਆ ਝਬਾਲ ਦੇ ਵਿੱਚ। ਝਬਾਲ ਪਹਿਲਾਂ ਕੰਮ ਕੀਤੇ, ਅਕਾਲੀ ਦਲ ਨੇ ਕੰਮ ਕੀਤੇ ਸੀ, ਅਕਾਲੀ ਦਲ ਦੀ ਸਰਕਾਰ ਵੇਲੇ ਕੰਮ ਹੋਏ ਸੀ। ਬਾਦਲ ਸਾਹਿਬ ਨੇ ਬਹੁਤ ਪੈਸਾ ਦਿੱਤਾ ਸੀ, ਕੰਮ ਹੋਏ ਆ ਜੀ ਝਬਾਲ ਦੇ ਵਿੱਚ। ਬੱਸ ਸਟੈਂਡ ਬਣਿਆ, ਤਹਿਸੀਲ ਬਣੀ ਆ, ਉਸ ਤੋਂ ਬਾਅਦ ਸਟੇਡੀਅਮ ਬਣਿਆ ਵਾ, ਪਰ ਉਸ ਤੋਂ ਬਾਅਦ ਕੋਈ ਕੰਮ ਨਹੀਂ ਬਣਿਆ ਜੀ।
ਅਹ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਆ ਵੀ ਜੇਕਰ ਜਿਹੜੀ ਸਰਕਾਰ ਹੋਵੇ ਉਸੇ ਦਾ ਜਿਹੜਾ ਐਮਐਲਏ ਜਿੱਤਣਾ ਬਹੁਤ ਜ਼ਰੂਰੀ ਹੁੰਦਾ, ਤੇ ਜੇ ਗੱਲ ਕਰੀਏ ਤੇ ਤੂੰ ਪਹਿਲਾਂ ਚਾਰ ਸਾਲ ਐਮਐਲਏ ਰਹੇ ਆ, ਕੀ ਲੱਗਦਾ ਨਹੀਂ ਕਿ ਵੀ ਜਿਹੜੇ ਕੰਮ ਹੁਣ ਉਹ ਕਹਿ ਰਹੇ ਵੀ ਸਾਲ ਚ ਹੋਣਗੇ, ਪਿਛਲੇ ਚਾਰਾਂ ਸਾਲਾਂ ਚ ਹੋ ਜਾਣੇ ਚਾਹੀਦੇ ਸੀ?
ਵੇਖੋ ਜੀ, ਪਹਿਲੇ ਚਾਰ ਸਾਲ ਦੇ ਵਿੱਚ ਇੱਕ ਵੀ ਦੱਸ ਦਿਨ ਵੀ ਫਲਾਣੀ ਪੰਚਾਇਤ ਨੂੰ ਚੈੱਕ ਤੇ ਜੇ ਕੋਈ ਕੰਮ ਕੀਤਾ। ਨਸ਼ੇ ਦਾ ਬੋਲਬਾਲਾ ਜੀ ਇੱਥੇ ਝਬਾਲ ਦੇ ਵਿੱਚ ਬਹੁਤ ਜ਼ਿਆਦਾ। ਸਟੇਡੀਅਮ ਚੱਲ ਜਾਓ, ਕਿਤੇ ਵੀ ਚੱਲ ਜਾਓ, ਬਹੁਤ ਜ਼ਿਆਦਾ ਨਸ਼ਾ ਵਾ।
ਨ- ਨਸ਼ਾ ਤਾਂ ਸਰਕਾਰ ਇਹ ਕਹਿੰਦੇ ਇੱਕ ਯੁੱਧ ਲੱਗਿਆ ਪਿਆ ਨਸ਼ੇ ਦੇ ਵਿਰੁੱਧ, ਤੁਹਾਡੇ ਏਰੀਏ ਦੇ ਵਿੱਚ ਉਹ ਯੁੱਧ ਨਹੀਂ ਚੱਲ ਰਿਹਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ?
ਵੇਖੋ ਜੀ, ਜਦੋਂ ਦੀ ਆ ਪਹਿਲੀ ਗੱਲ ਤੇ ਬਹੁਤ ਜ਼ਿਆਦਾ ਹੀ ਨਸ਼ਾ, ਜਿੱਦਾਂ ਦੀ ਇਲੈਕਸ਼ਨ ਹੋਈ ਆ ਝਬਾਲ ਦੇ ਵਿੱਚ ਇੱਕ ਵੀ ਬੰਦਾ ਨਹੀਂ ਫੜਿਆ ਗਿਆ। ਰੋਜ਼ ਹੀ ਨਸ਼ੇ ਦੇ ਨਾਲ ਲੋਕਾਂ ਦੇ ਪੁੱਤ ਮਰਦੇ ਆ, ਬਹੁਤ ਜ਼ਿਆਦੀ ਮੰਦੀ ਹਾਲ ਆ, ਦੁੱਖ ਹੁੰਦਾ ਵਾ। ਅਸੀਂ ਆਪਣੇ ਬੱਚੇ ਬਾਹਰ ਭੇਜ ਚੁੱਕੇ ਇਸ ਦੁੱਖੋਂ ਵੀ ਸਾਡੇ ਬੱਚੇ ਸਾਡੇ ਵੀ ਨਾ ਕਿਤੇ ਲੱਗ ਜਾਣ। ਕਾਰੋਬਾਰ ਕਰਨ ਵਾਲੇ ਬੰਦੇ ਆ, ਪਰ ਦੁੱਖ ਇਸੇ ਚੀਜ਼ ਦਾ ਮਾਰਦਾ ਵੀ ਲੋਕਾਂ ਨੇ ਇਹ ਗੱਲ ਇਹ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ, ਸਿਰਫ ਝੂਠ ਮਾਰ ਕੇ ਲਏ ਕਹੀ ਜਾਂਦੇ ਆ ਨਸ਼ੇ ਦਾ ਯੁੱਧ ਦਾ, ਨਸ਼ੇ ਦਾ ਕੁਛ ਨਹੀਂ ਜੋ ਹੋਇਆ ਇਹਦੇ ਵਿੱਚ।
ਅ, ਇੱਕ ਬਦਲਾਅ ਦੀ ਲਹਿਰ ਉੱਠੀ ਸੀ, ਲੋਕਾਂ ਨੇ ਬਦਲ ਸੋਚਿਆ ਸੀਗਾ ਵੀ ਆਪਾਂ ਪਿਛਲੇ ਜਿਹੜੀਆਂ ਰਵਾਇਤੀ ਪਾਰਟੀਆਂ ਤੋਂ ਅੱਕ ਚੁੱਕੇ ਸੀਗੇ। ਚਾਰ ਸਾਲ ਪਹਿਲਾਂ ਸਰਕਾਰ, ਲੱਗਦਾ ਤੁਹਾਨੂੰ ਕੁਝ ਬਦਲਾਅ ਆਇਆ, ਕੋਈ ਬਦਲ ਆਇਆ ਜਾਂ ਆਮ ਲੋਕਾਂ ਦੀ ਗੱਲ ਹੋ ਰਹੀ ਹੈ?
ਵੇਖੋ ਜੀ, ਬਦਲਾਅ ਕੋਈ ਨਹੀਂ ਆਇਆ। ਇਸ ਚੀਜ਼ ਨੂੰ ਲੋਕ ਅੱਜ ਰੋਂਦੇ ਆ ਵੀ ਅਸੀਂ ਕਿਉਂ ਇਹਨਾਂ ਨੂੰ ਭੁੱਲ ਕੇ ਵੀ ਵੋਟ ਪਾ ਚੁੱਕੇ। ਲੋਕ ਕਹਿੰਦੇ ਆ ਇਹ ਪਹਿਲੇ ਚੰਗੇ ਜਿਨ੍ਹਾਂ ਨੇ ਕੰਮ ਕੀਤੇ। ਲੋਕੀ ਕੰਮ ਵੇਂਹਦੇ ਆ, ਨਾ ਕਿ ਝੂਠੇ ਲਾਰੇ ਵੇਂਹਦੇ ਆ। ਝੂਠ ਦੇ ਝੂਠ ਚੁਟਕਲੇ ਸੁਣਾਈ ਜਾਣੇ। ਮੁੱਖ ਮੰਤਰੀ ਦਾ ਕੰਮ ਹੁੰਦਾ ਲੋਕਾਂ ਵਾਸਤੇ ਸੀਰੀਅਸ ਹੋ ਕੇ ਕੰਮ ਕਰਨਾ। ਮੁੱਖ ਮੰਤਰੀ ਦਾ ਇਹ ਕੰਮ ਥੋੜਾ ਵੀ ਚੁਟਕਲੇ ਸੁਣਾਈ ਜਾਵੇ ਲੋਕਾਂ ਨੂੰ, ਸ਼ਦਾਈ ਬਣਾਈ ਜਾਵੇ। ਇੱਕ ਜਿਹੜਾ ਨਵਾਂ ਉਮੀਦਵਾਰ ਇਹਨਾਂ ਖਿਲਾਰਿਆ, ਉਹ ਲਾਗੇ ਪਹਿਲਾਂ ਉਹਨੇ ਵੀਹ ਸਾਲ ਅਕਾਲੀ ਦਲ ਹੰਡਾਇਆ ਤੇ ਉਹ ਬੰਦੇ ਨੇ ਕੀਤਾ ਕੰਮ ਕੀਤਾ, ਸਰਕਾਰ ਦਾ ਕੀਤਾ, ਅਕਾਲੀ ਦਲ ਦੀ ਸਰਕਾਰ ਨੇ ਕੰਮ ਕੀਤਾ, ਨਾ ਕਿ ਮੈਂ ਕਹਾਂ ਮੈਂ ਝਬਾਲ ਦਾ ਸਰਪੰਚ ਹੋਵਾਂ ਤੇ ਮੈਂ ਕੰਮ ਕਰਦਾ। ਤੇ ਉਹ ਸ- ਜੇ ਸਰਕਾਰ ਸਾਨੂੰ ਕੋਈ ਦਊਗੀ ਤੇ ਫੇਰ ਹੀ ਕੰਮ ਕਰਾਂਗੇ, ਅਸੀਂ ਕੰਮ ਨਹੀਂ ਕਰਾ ਸਕਦੇ। ਇਸ ਕੰਮ ਕਰਾਵਾਂਗੇ ਸਰਕਾਰ ਦੇ ਸੰਯੋਗ ਨਾਲ। ਇਹ ਝੂਠ ਮਾਰ ਕੇ ਲਾਗੇ ਵੇਖੇ ਤੇ ਉਹ ਬੰਦੇ ਉੱਤੇ ਟਿੱਚਰਾਂ ਕਰਨ ਡਿਆ ਵਾ ਅਕਾਲੀ ਸਰਕਾਰ ਨੂੰ, ਕਾਂਗਰਸ ਸਰਕਾਰ ਨੂੰ ਲਾ ਲਓ, ਤੇ ਥੱਲੇ ਉਹ ਹੱਸੀ ਜਾਂਦਾ। ਵੇਖੋ, ਤੂੰ ਖੁਦ ਰਿਹਾ, ਹੁਣ ਉਹ ਕਹਿੰਦਾ ਵਾ ਵੀ ਇੱਥੇ ਦੀ ਠੱਗਾਂ ਨੇ, ਚੋਰਾਂ ਨੇ ਲੁੱਟ ਕੇ ਲੈ, ਲੁੱਟ ਕੇ ਲੈ ਗਿਆ। ਲੁੱਟ ਤੋਂ ਪਹਿਲਾਂ ਤੁਸੀਂ ਤਿੰਨ ਵਾਰੀ ਚਾਰ ਵਾਰੀ ਐਮਐਲਏ ਰਿਹਾ ਤੇ ਹਾਂ, ਤੇ ਮੌਜੂਦਾ ਤੁਸੀਂ ਉਸ ਟਾਈਮ ਦੇ ਐਮਐਲਏ ਰਹੇ ਹੋ, ਲੁੱਟ ਤੁਸੀਂ ਫਿਰ ਲੁੱਟਿਆ।
ਆਪ ਰਹੇ।
ਅਸੀਂ ਤੇ ਇਹ ਚੀਜ਼ ਤੇ ਦੁਖੀ ਆ ਵੀ ਤੁਸੀਂ ਲੁੱਟਿਆ। ਵੱਟ ਫੱਟ ਕਰਾਤੀ ਲੋਕਾਂ ਦੇ ਵਿੱਚ, ਧੜੇ ਬੰਦੀਆਂ ਪਾਤੀਆਂ, ਨਸ਼ੇ ਦੇ ਦੌਰ ਚਲਾਤੇ। ਅੱਜ ਤੋਂ ਧੋਤਾ ਤਾਂ ਦੁੱਧ ਤੇ ਹੋ ਗਿਆ।
ਮੁੱਖ ਮੰਤਰੀ ਸਾਹਿਬ ਇੱਕ ਗੱਲ ਕਹਿੰਦੇ ਹੁੰਦੇ ਸੀਗੇ ਵੀ ਅਸੀਂ ਜਿਹੜੀਆਂ ਟਿਕਟਾਂ ਆਪਦੇ ਭਮੱਕੜਾਂ ਨੂੰ ਦੇਵਾਂਗੇ, ਪਰ ਉਹਨਾਂ ਨੇ ਵੀ ਦੂਜੀ ਪਾਰਟੀ ਚੋਂ ਲੈ ਕੇ, ਜਿਵੇਂ ਗੱਲ ਕਰੀਏ ਰਮੇਸ਼ ਸੰਧੂ ਦੀ ਕਰ ਲਈਏ, ਵੀ ਅਕਾਲੀ ਦਲ ਪਾਰਟੀ ਦੇ ਵਿੱਚੋਂ ਲੈ ਕੇ ਉਹਨਾਂ ਨੇ ਟਿਕਟ ਦੇਤੀ। ਲੱਗਦਾ ਇੱਥੇ ਵੀ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਧੋਖਾ ਹੋਇਆ?
ਵੇਖੋ ਜੀ, ਆਮ ਆਦਮੀ ਪਾਰਟੀ ਦੇ ਸਾਹਮਣੇ ਆਉਣ ਤੋਂ ਵਿਚਾਰੇ ਦੁਖੀ ਆ, ਉਹਨਾਂ ਨੂੰ ਇੰਨਾ ਜਲੀਲ ਕੀਤਾ ਜਾਂਦਾ, ਉਹਨਾਂ ਤੇ ਪਰਚਿਆਂ ਦੇ, ਉਹਨਾਂ ਨੂੰ ਕਈ ਕੋ ਕਿਹਾ ਜਾਂਦਾ ਵੀ ਤੁਹਾਡੇ ਪਰਚੇ ਕਰਾਂਗੇ। ਉਹ ਜਿਹੜਾ ਕੋਮਲਪ੍ਰੀਤ ਕੌਰ ਦਾ ਉਹਦੀ ਬਾਹਰ ਕੁਛ ਕੌਂਸਲ ਦਾ ਜਿਹੜਾ ਸਰਟੀਫਿਕੇਟ ਉਹ ਉਹਨਾਂ ਕਰਾਤਾ ਰੱਦ ਵੀ ਤੂੰ ਸਾਡੇ ਨਾਲ ਤੁਰ। ਪਰ ਅਸੀਂ ਤਾਂ ਕਹਿੰਦੇ ਆ ਵੀ ਉਹਦੀ ਦਲੀਲ ਆ, ਗੁਰੂ ਰਾਮਦਾਸ ਦੇ ਘਰੋਂ ਉਹਨੇ, ਗੁਰੂ ਅਰਜਨ ਦੇਵ ਦੇ ਘਰੋਂ ਉਹਨੇ ਉਹ ਲਿਆ ਵਾ, ਉਹ ਫਿਰ ਵੀ ਖਲੋਤੇ ਰਿਹਾ, ਫਿਰ ਵੀ ਦਲੀਲ ਵਾਲਾ, ਤੇ ਪਰ ਉਹਦੇ ਨਾਲ ਧੱਕਾ ਕਰਦੇ ਵੀ ਤੂੰ ਕਾਗਜ਼ ਵਾਪਸ ਲੈ। ਉਹ ਤੇ ਰੋਂਦੇ ਫਿਰਦੇ ਆ ਭੰਬੱਕੜ ਵੀ ਇਹ ਕੀ ਕਰਦੇ ਆ, ਅਸੀਂ ਕਿਹਦੇ ਵਾਸਤੇ ਵੋਟਾਂ ਮੰਗੀਆਂ ਤੇ ਸਾਡੇ ਨਾਲ ਕੀ ਹੁੰਦੇ ਆ।
ਗੱਲ ਕਰੀਏ ਬਈ ਇੱਕ ਇੱਕ ਇਹ ਇਸ ਤਰ੍ਹਾਂ ਦੇ ਹਲਕੇ 'ਚ ਖੜੇ ਆ, ਇੱਥੋਂ ਖਡੂਰ ਸਾਹਿਬ ਨਾਲ ਹੀ ਇਸ ਹਲਕੇ ਦਾ ਹੀ ਇੱਕ ਹਿੱਸਾ, ਤੇ ਉੱਥੋਂ ਭਾਈ ਅੰਮ੍ਰਿਤਪਾਲ ਜਿੱਤੇ ਸੀ। ਇਸ ਵਾਰ ਵੀ ਉਹਨਾਂ ਦੀ ਪਾਰਟੀ ਨੇ ਮਨਦੀਪ ਸਿੰਘ ਨੂੰ ਟਿਕਟ ਦਿੱਤੀ ਹੈ। ਕਿਵੇਂ ਲੱਗਦਾ ਉਹਨਾਂ ਦਾ ਬੋਲਬਾਲਾ ਇਸ ਵਾਰ ਫੇਰ ਹੈਵੀ ਰਹੇਗਾ?
ਵੇਖੋ ਜੀ, ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਅੰਮ੍ਰਿਤਪਾਲ ਨੂੰ ਸਾਰਿਆਂ ਨੇ ਵੋਟ ਪਾਈ, ਘੱਟ ਤੋਂ ਘੱਟ ਸੱਠ ਪਿੰਡਾਂ ਦੇ ਵਿੱਚ ਬੂਥ ਨਹੀਂ ਲੱਗਣ ਦਿੱਤਾ ਸਾਡੇ ਲੋਕਾਂ ਨੇ। ਪੰਥਕ ਹਲਕਾ ਵਾ, ਨਹੀਂ ਲੱਗਣਾ, ਪਰ ਉਹਨਾਂ ਕਿਸੇ ਦੀ ਬਾਤ ਹੀ ਨਹੀਂ ਪੁੱਛੀ। ਝੂਠ ਦੇ ਉਹਨਾਂ ਨੂੰ ਸਿਰਫ ਇੱਕ ਪੈਸੇ ਦਾ ਬੋਲ ਬਾਲਾ ਜੋ ਵੀ ਪੈਸੇ ਸਾਨੂੰ ਆ ਜਾਣ ਟਿਕਟ ਲਾ ਰਹੀਏ। ਕਿਸੇ ਨੇ ਕੁਰਬਾਨੀ ਕੀਤੀ ਉਹਦਾ ਮੁੱਲ ਥੋੜਾ ਆਪਾਂ ਵੜ ਸਕਦੇ ਹਾਂ। ਜਿੱਥੇ ਧਿਰਾਂ ਵਾ ਉੱਥੇ ਪਾਰਟੀਆਂ ਪਾਰਟੀਆਂ ਨਾਲ ਜੁੜਨ ਦਾ ਕੋਈ ਹੱਲ ਹੋਵੇ। ਹੁਣ ਸਾਰੇ ਲੰਡੂ ਇਕੱਠੇ ਹੋ ਗਏ ਇਕੱਠੇ ਹੋ ਗਏ ਆ ਵੀ ਇਹੀ ਦਵਾ ਦਾ ਪਾਰਟੀ ਬਣਾ ਲਈਏ, ਅਕਾਲੀ ਦਲ ਦਾ ਕਿਤਨਾ ਬੇੜਾ ਗਰਕ ਕਰਨਾ, ਇਹ ਚੀਜ਼ਾਂ ਸੋਚਦੇ ਰਹਿੰਦੇ, ਨਾ ਕਿ ਉਹਨਾਂ ਨੂੰ ਵਿਕਾਸ ਦਾ ਕੋਈ ਵੀ ਹੈਗਾ।
ਕਾਂਗਰਸ ਦਾ ਗ੍ਰਾਫ ਇੱਥੇ ਕਿਸ ਤਰ੍ਹਾਂ ਦਾ ਜੀ?
ਕਾਂਗਰਸ ਦਾ ਬਹੁਤ ਮਾੜਾ ਗ੍ਰਾਫ ਸੀ। ਕਾਂਗਰਸ ਤੇ ਇੱਥੇ ਵੱਧ ਤੋਂ ਵੱਧ ਅੱਠ ਤੋਂ ਦਸ ਹਜ਼ਾਰ ਵੋਟ ਪਾਊਗੀ, ਬਹੁਤ ਮੰਦਾ ਹਾਲ ਹੈ ਕਾਂਗਰਸ ਦਾ।
ਕਾਂਗਰਸ ਦਾ ਫਾਇਦਾ ਹੀ ਕੋਈ ਨਹੀਂ। ਧੰਨਵਾਦ ਬਾਈ ਜੀ। ਸ਼ੁਭ ਨਾਮ ਪਹਿਲਾਂ ਤਾਂ ਆਪਦਾ ਨਾਮ ਦੱਸ ਦਿਓ।
ਮੇਰਾ ਨਾਮ ਜੀ ਜੱਜ।
ਬਾਈ ਜੀ, ਇੱਕ ਯੂਥ ਦੀ ਵੱਡੀ ਲਹਿਰ ਉੱਠੀ ਸੀ, ਯੂਥ ਜਿਹੜਾ ਬਦਲ ਚਾਹੁੰਦਾ ਸੀਗਾ। ਚਾਰ ਸਾਲ ਪਹਿਲਾਂ ਇੱਕ ਬਦਲਾਅ ਦੀ ਲਹਿਰ ਉੱਠ ਕੇ ਸਰਕਾਰ ਬਣੀ ਸੀ। ਕੀ ਲੱਗਦਾ ਕਿੰਨਾ ਕੁ ਜਿਹੜਾ ਬਦਲਾਅ ਆਇਆ?
ਕੋਈ ਇੱਥੇ ਬਦਲਾਅ ਨਹੀਂ ਆਇਆ ਜੀ, ਨਸ਼ੇ ਨਾਲ ਬੁਰਾ ਹਾਲ ਆ। ਜਿਸ ਤਰ੍ਹਾਂ ਪੂਰਨ ਜੀ ਹੋਣਾ ਦੱਸਿਆ, ਬਿਲਕੁਲ ਉਹ ਸੱਚ ਹੈ ਸਾਰਾ ਕੁਝ ਜੀ। ਕੋਈ ਇੱਥੇ ਬਦਲਾਅ ਨਹੀਂ ਆਇਆ,
ਤੁਹਾਡੇ ਹਲਕੇ ਦੇ ਕੰਮਾਂ ਦੀ ਗੱਲ ਕਰ ਲਈਏ ਤਾਂ ਕਿੰਨੇ ਕੁ ਕੰਮ ਆ? ਕਿਉਂਕਿ ਸੀਐਮ ਸਾਹਿਬ ਕਹਿੰਦੇ ਵੀ ਚਾਰ ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਨੌਕਰੀਆਂ ਦੇਤੀਆਂ, ਬਹੁਤ ਲੋਕਾਂ ਦੇ ਕੰਮ, ਕਿੰਨੇ ਕੁ ਵਾਅਦੇ ਕਿੰਨੇ ਕੁ ਪੂਰੇ ਹੋ ਗਏ?
ਕੋਈ ਵਾਅਦਾ ਪੂਰਾ ਨਹੀਂ ਕੀਤਾ ਜੀ। ਸਾਡੇ ਫਾਰਮ ਭਰੇ ਆ, ਕੋਈ ਸਾਨੂੰ ਨੌਕਰੀ ਨਹੀਂ ਦਿੱਤੀ ਕਿਸੇ ਨੇ, ਕੁਛ ਨਹੀਂ ਸਾਨੂੰ ਪੁੱਛਿਆ। ਬਿਲਕੁਲ ਝੂਠੀਆਂ ਗੱਲਾਂ ਇਹ, ਬਿਲਕੁਲ ਝੂਠ ਦਾ ਪਲੰਦਾ ਸਾਰਾ ਹੀ ਸਰਕਾਰ ਦਾ।
ਜਿਵੇਂ ਉਹ ਕਹਿੰਦੇ ਸੀਗੇ ਵੀ ਵੀਆਈਪੀ ਕਲਚਰ ਖਤਮ ਕਰਾਂਗੇ, ਤੁਹਾਨੂੰ ਲੱਗਦਾ ਵੀ ਵੀਆਈਪੀ ਜਿਹੜਾ ਕਲਚਰ ਹੈ ਇਸ ਸਰਕਾਰ ਦੇ ਵਿੱਚ ਖਤਮ ਹੋ ਗਿਆ?
ਨਹੀਂ ਜੀ, ਵੀਆਈਪੀ ਸਗੋਂ ਜ਼ਿਆਦਾ ਕਲਚਰ ਇਹਨਾਂ ਵਧਾਤਾ ਵਾ, ਕੋਈ ਖਤਮ ਨਹੀਂ ਹੋਇਆ ਵੀਆਈਪੀ ਕਲਚਰ। ਸਾਰੇ ਇਹਨਾਂ ਦੇ ਆਪ ਦੇ ਬੰਦੇ, ਕਿਸੇ ਗਰੀਬ ਮਾਤੜ ਨੂੰ ਪੁੱਛਦੇ ਹੀ ਨਹੀਂਗੇ।
ਅਹ ਜਿਵੇਂ ਟਿਕਟ ਵੀ ਮੈਨੂੰ ਲੱਗਦਾ ਹਰਮੀਤ ਸੰਧੂ ਨੂੰ ਦੇਤੀ ਆ, ਭਮੱਕੜਾਂ ਦਾ ਤਾਂ ਮੈਨੂੰ ਲੱਗਦਾ ਫਿਰ ਬੁਰਾ ਹਾਲ ਹੋਵੇਗਾ।
ਬਹੁਤ ਜ਼ਿਆਦਾ ਬੁਰਾ ਹਾਲ ਹੋਊਗਾ ਜੀ। ਇਹਨਾਂ ਨੇ ਪਰਚਿਆਂ ਦੀ ਨੀਤੀ ਰੱਖੀ ਤੇ ਪਰਚੇ ਹੀ ਇਹਨਾਂ ਕਰਾਉਣੇ ਗਾਂਹ ਫੇਰ, ਕੋਈ ਬਦਲਾਅ ਨਹੀਂ ਹੋਣਾ ਜੀ।
ਅੱਛਾ। ਅੱਛਾ, ਉਸੇ ਤਰ੍ਹਾਂ ਚੱਲ ਰਿਹਾ ਕੰਮ, ਫੇਰ ਪਰਚੋ ਪਰਚੀ ਵਾਲੀ ਖੇਡ ਚੱਲ ਰਹੀ ਹੈ।
ਫੇਰ ਉਹੀ ਖੇਡ ਚੱਲ ਰਹੀ ਜੀ ਪਰਚੇ ਪਰਚੀ ਵਾਲੀ।
ਅਹ ਗ੍ਰਾਫ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਦਾ ਜਾਂ ਦੂਜੀਆਂ ਪਾਰਟੀਆਂ ਦਾ ਗ੍ਰਾਫ ਕੀ ਕਹਿੰਦਾ ਹੈ? ਕਿ ਮੁਕਾਬਲਾ ਇੱਥੇ ਕਿਹਦੇ ਨਾਲ ਤੁਸੀਂ ਕਰਵਾ ਰਹੇ ਹੋ, ਕਿਹੜੀ ਕਿਹੜੀ ਪਾਰਟੀ ਦਾ ਕਿਹਦੇ ਨਾਲ?
ਮੁਕਾਬਲਾ ਇੱਥੇ ਸਾਰੇ ਇੱਕੋ ਹੀ ਚੱਲਣ ਦਾ, ਜ਼ਿਆਦਾ ਅਕਾਲੀ ਦਲ ਦਾ ਹੀ ਸਾਨੂੰ ਲੱਗਣ ਦਿਆ ਵਾ।
ਨਹੀਂ, ਅਕਾਲੀ ਦਲ ਨੂੰ ਜ਼ਿਆਦਾ ਵੋਟ ਕਿਉਂ ਪੈ ਰਹੀ ਹੈ, ਕਿਸ ਕਾਰਨ ਅਕਾਲੀ ਦਲ ਨੂੰ ਵੋਟ ਲੋਕ ਜ਼ਿਆਦਾ ਕਰ?
ਕੰਮਾਂ ਕਰਕੇ ਜੀ, ਕਿਉਂਕਿ ਇੱਥੇ ਜੋ ਵੀ ਕੰਮ ਹੋਇਆ ਅਕਾਲੀ ਦਲ ਦੇ ਵੇਲੇ ਹੋਇਆ, ਬਿਲਕੁਲ ਕੰਮ ਅਕਾਲੀ ਦਲ ਨੇ ਕੀਤੇ ਆ ਜੀ।
ਅੱਛਾ, ਜਿੰਨੇ ਵੀ ਇਹ ਤੋਂ ਪਹਿਲਾਂ ਹਰਮੀਤ ਸੰਧੂ ਕਹਿੰਦਾ ਵੀ ਕੰਮ ਮੈਂ ਕੀਤੇ ਆ।
ਹਾਂਜੀ, ਨਾ ਜੀ ਨਾ, ਪਾਰਟੀ ਨੇ ਕੀਤੇ, ਹਰਮੀਤ ਸੰਧੂ ਨੇ ਨਹੀਂ ਕੀਤੇ, ਅਕਾਲੀ ਦਲ ਨੇ ਕੀਤੇ ਆ ਜੀ।
ਸਰਕਾਰ ਦੇ, ਨਵੀਂ ਸਰਕਾਰ ਦਾ ਕੋਈ ਵਾਅਦਾ ਤੁਹਾਨੂੰ ਲੱਗਦਾ ਵੀ ਆ ਉਹਨਾਂ ਨੇ ਪੂਰਾ ਕੀਤਾ?
ਨਹੀਂ ਜੀ, ਸਾਡੇ ਤੇ ਇੱਥੇ ਕੋਈ ਵਾਅਦਾ ਨਵਾਂ ਪੂਰਾ ਨਹੀਂ ਹੋਇਆ, ਬਿਲਕੁਲ ਨਹੀਂ ਹੋਇਆ।
ਧੰਨਵਾਦ ਭਾਈ ਜੀ। ਕਿਵੇਂ ਅਹ, ਲੱਗਦਾ ਸਰਕਾਰ ਦੇ ਕੰਮਾਂ ਨੂੰ ਪਹਿਲਾਂ ਤਾਂ ਕਿਵੇਂ ਦੇਖਦੇ ਹੋ, ਇਹ ਦੇਖੋ।
ਸਰਕਾਰ ਦੇ ਕੰਮਾਂ ਨੂੰ ਦੇਖਿਆ ਜਾਵੇ ਤੇ ਹਜੇ ਕੋਈ ਕੰਮ ਖਾਸ ਨਹੀਂ ਹੋਇਆ ਜੀ, ਜਿੱਥੇ ਵੀ ਇਹ ਲਾ ਰਹੀ ਹੈ।
ਠੀਕ ਹੈ
ਤੁਹਾਨੂੰ ਮੈਂ ਜਿਉਂਦੀ ਜਾਗਦੀ ਮਿਸਾਲ ਦਿਖਾ ਦਿਆਂਗਾ, ਜੇ ਮੇਰੇ ਨਾਲ ਦੋ ਮਿੰਟ ਪੈਦਲ ਚੱਲੋ ਤੇ ਉਹ ਕੀਤਾ ਵਾਅਦਾ ਅਜੇ ਉੱਥੇ ਹੀ ਪਿਆ।
ਠੀਕ। ਨਹੀਂ, ਕਿਹੜੇ ਦੀ ਗੱਲ ਕਰਦੇ ਹੋ? ਇੱਕ ਤਾਂ ਅਸੀਂ ਪਿੱਛੇ ਲੰਘ ਕੇ ਦੇਖ ਕੇ ਆਏ, ਮਤਲਬ ਨਾਲੇ ਦੀ ਗੱਲ ਕਰਦੇ ਆ ਜਿਹੜਾ
ਨਾਲੇ ਦੀ ਗੱਲ ਕਰਦੇ, ਨਾਲੇ ਦੇ ਨਾਲ ਦੇਖੋ ਕਿੰਨੀ ਵੱਡੀ ਆ ਕੂੜੇ ਦੇ ਢੇਰ ਤੇ ਇੱਕ ਲੱਗੇ ਜੋ ਲੱਗੇ ਆ, ਉਹਦੇ ਨਾਲ ਜਿੰਨਾ ਹੈ ਇੱਥੇ ਪਿੱਛੇ ਰਿਹਾਇਸ਼ ਹੈਗੀ ਹੈ, ਰਿਹਾਇਸ਼ ਨੂੰ ਰਾਤੀ ਸੌਣ ਨੂੰ ਬੁਰੀ ਹਾਲਤ ਹੈ।
ਕੂੜੇ ਦੇ ਵੱਡੇ ਢੇਰ ਲੱਗੇ ਸੀ ਜਿਹੜੇ। ਹਾਂਜੀ,
ਜੋ ਮਰਜ਼ੀ ਮੱਛਰਾਂ ਵਾਸਤੇ ਲਗਾ ਲਓ, ਕੋਈ ਚੱਕਰ ਨਹੀਂ ਹੈ। ਕੋਈ ਐਸੀ ਗੱਲ ਡਿਵੈਲਪਮੈਂਟ ਵਾਲੀ ਗੱਲ ਹੀ ਕੋਈ ਨਹੀਂ। ਇੱਕ ਦੀਵਾਰ ਚੱਲੀ ਸੀ, ਉਹ ਅੱਧ 'ਚ ਰਹਿ ਗਈ ਹੈ। ਉਹ ਵੀ ਅਕਾਲੀ ਦਲ ਦੇ ਵੇਲੇ ਦੀ ਦੀਵਾਰ ਚਲਾਈ ਗਈ ਸੀ। ਅਕਾਲੀ ਦਲ ਨੇ ਜੋ ਦੀਵਾਰ ਕਰਾਤੀ ਕਰਾਤੀ, ਉਸ ਤੋਂ ਅੱਗੇ ਬਸ ਕੰਮ ਠੱਪ ਹੋ ਗਿਆ। ਮੈਂ ਤੁਹਾਨੂੰ ਦੋ ਮਿੰਟ ਦੇ ਨਿਕਾਲ ਚੱਲਾਂ ਤੇ ਨਾਲ ਹੀ ਗੰਦਾ ਨਾਲਾ।
ਜ਼ਰੂਰ ਉਹਨੂੰ ਆਪਾਂ ਦੇਖਾਂਗੇ। ਬਾਈ ਜੀ, ਇੱਕ ਗੱਲ ਹੈ, ਆਪਾਂ ਇਸ ਸਰਕਾਰ ਦੇ ਕੰਮਾਂ ਦੀ ਗੱਲ ਕਰ ਲਈਏ, ਜਿਵੇਂ ਯੁੱਧ ਨਸ਼ਾ ਦੇ ਵਿਰੁੱਧ ਚੱਲੀ ਜਾਂਦਾ, ਕਿੰਨਾ ਕੁ ਨਸ਼ਾ ਜਿਹੜਾ ਤੁਹਾਡੇ ਏਰੀਆ 'ਚ ਖਤਮ ਹੋ ਗਿਆ?
ਹਾਂਜੀ, ਉਹ ਤੇ ਹਰ ਕਿਸੇ ਨੂੰ ਪਤਾ ਹੀ ਹੈ। ਇੱਥੇ ਮੈਂ ਹੁਣ ਮਾਤਾ ਆਈ ਸੀ ਇੱਕ ਘੰਟਾ ਪਹਿਲੇ, ਉਹ ਇੱਥੇ ਰੋ ਕੇ ਗਈ ਹੈ ਵੀ ਮੇਰੇ ਦੋਨੇ ਪੁੱਤਰ ਮਰ ਗਏ ਨੇ, ਦੋਨੇ ਪੁੱਤਰ ਮਰ ਗਏ ਨੇ ਤੇ ਮੈਂ ਘਰਾਂ ਦੇ ਕੰਮ ਕਰਦੀ ਫਿਰਦੀ ਆ ਤੇ ਮੇਰੇ ਕੋਲ ਕੰਮ ਨਹੀਂ ਹੁੰਦਾ, ਤੇ ਮੈਂ ਤੇ ਸਰਕਾਰ ਕੋਲ ਗੁਹਾਰ ਲਾਉਂਦੀ ਆ ਵੀ ਮੈਨੂੰ ਕੋਈ ਨਾ ਕੋਈ ਕੰਮ ਦਿੱਤਾ ਜਾਵੇ।
ਅੱਛਾ,
ਪਰ ਐਸ ਉਮਰੇ ਵਿਚਾਰੀ ਕੀ ਕੰਮ ਕਰੇਗੀ? ਵੱਧ ਤੋਂ ਵੱਧ ਘਰਾਂ ਦਾ ਕੰਮ ਕਰ ਸਕਦੀ ਹੈ ਨਾ, ਤੇ ਘਰਾਂ ਦੇ ਕੰਮ ਕਰਕੇ ਵਿਚਾਰੀ ਆਪਣਾ ਪੇਟ ਪਾਲਦੀ ਹੈ। ਜੇ ਉਹਨੂੰ ਕਹੀਏ ਕੋਈ ਪੈਨਸ਼ਨ, ਕੋਈ ਉਸ ਤਰ੍ਹਾਂ ਕੋਈ ਗੱਲਬਾਤ ਨਹੀਂ।
ਅਹ ਮੁਕਾਬਲਾ ਤੁਸੀਂ ਕਿਹੜੀ ਪਾਰਟੀ ਦਾ ਕਰਾਉਂਦੇ? ਕਿਉਂਕਿ ਉਪ ਚੋਣ ਆ, ਉਪ ਚੋਣ ਦੇ ਵਿੱਚ ਸਰਕਾਰ ਦਾ ਵੀ ਬਹੁਤ ਜ਼ੋਰ ਹੁੰਦਾ, ਕਿਹੜੀ ਪਾਰਟੀ ਦਾ ਕਿਹਦੇ ਨਾਲ ਕਰਾ ਰਹੇ ਹੋ?
ਮੁਕਾਬਲਾ ਇੱਥੇ ਸਰ ਚਾਰ ਤਿੰਨ ਚਾਰ ਪਾਰਟੀਆਂ ਇਸ ਟਾਈਮ ਭੇੜ ਰਹੀਆਂ, ਜਿਨ੍ਹਾਂ ਦੇ ਵਿੱਚੋਂ ਅਕਾਲੀ ਦਲ ਤੇ ਇਹ ਝਾੜੂ।
ਨਹੀਂ, ਅਕਾਲੀ ਦਲ ਨੂੰ ਕਿਸ ਪ੍ਰਭਾਵ ਤੇ ਜਿਹੜੀ ਹਲਕੇ ਦੀ ਵੋਟ ਜ਼ਿਆਦਾ ਪੈ ਰਹੀ ਹੈ ਜੀ?
ਅਕਾਲੀ ਦਲ ਨੂੰ ਪ੍ਰਭਾਵ ਤੇ ਹੁਣ ਕੰਮ ਦੇ ਸਿਰ ਤੇ ਹੀ ਹੈ ਸਰ ਸਾਰਾ ਕੁਝ।
ਲੈ ਜਾ।
ਜਿਹਨੇ ਕੰਮ ਕਰਾਇਆ, ਜਿਹਨੇ ਪਿੱਛੇ ਪਹਿਲੇ ਕੰਮ ਕਰਾ ਚੁੱਕੇ, ਉਹਦੇ ਸਿਰ ਤੇ ਹੀ ਸਾਰੀ ਵੋਟ ਮਿਲਣੀ ਹੈ।
ਧੰਨਵਾਦ ਜੀ। ਬਜ਼ੁਰਗ ਵੀ ਗੱਲਬਾਤ ਲਈ ਮੌਜੂਦ ਆ। ਬਾਈ ਜੀ, ਕਾਹਦੇ ਰੋਕ ਜੋ ਕਰਦੇ, ਕੀ ਨਾਮ ਕੀ ਹੈ ਬਾਪੂ ਜੀ?
ਹਾਂਜੀ ਹਾਂਜੀ ਸੂਬਾ ਸਿੰਘ ਢਿੱਲੋਂ।
ਅਹ ਬਾਪੂ, ਕਿਵੇਂ
ਪਿੰਡ ਮਾਨਕਪੁਰਾ ਸਰਾਂ ਕੰਡੀ ਪਿੰਡ।
ਕਾਫੀ ਇਲੈਕਸ਼ਨਾਂ ਦੇਖੀਆਂ ਹੋਣਗੀਆਂ ਆਪਦੀ ਉਮਰ ਦੇ ਵਿੱਚ, ਤੇ ਆਹ ਜਿਹੜੀ ਬਾਈ ਇਲੈਕਸ਼ਨ ਆ, ਕਿਵੇਂ ਦਾ ਲੱਗ ਰਿਹਾ ਮਾਹੌਲ?
ਬੁੱਢੇ ਹੋ ਗਏ ਜੀ ਬੁੱਢੇ।
ਪਹਿਲਾਂ ਤਾਂ ਮਾਹੌਲ ਦੀ ਗੱਲ ਕਰੀਏ ਤਾਂ।
ਮਾਹੌਲ ਤੇ ਜੀ ਹੁਣ ਇਹੋ ਜ਼ੋਰ ਤੇ ਅਕਾਲੀਆਂ ਦਾ ਪੂਰਾ ਪੂਰਾ।
ਅੱਛਾ ਜੀ। ਨਹੀਂ, ਸਰਕਾਰ ਜਿਹੜੀ ਜਿਮਨੀ ਚੋਣ ਦੇ ਵਿੱਚ ਹੁੰਦਾ, ਮੌਜੂਦਾ ਸਰਕਾਰ ਦਾ ਵੀ ਉਹ ਹੱਥ ਹੱਥ ਕੰਡਾ ਬਹੁਤ ਬਣਾਉਂਦੀ ਆ, ਤੇ ਸਰਕਾਰ ਦੇ ਕੰਮ।
ਬੜੇ ਬਣਾਉਣ ਡਈ ਹੈ ਜੀ, ਬੜਾ ਕੁਝ ਕਰਨ ਡਈ ਆ।
ਅੱਛਾ,
ਜਿੰਨੀ ਕਿ ਇਹਦੀ ਵਾਹ ਲੱਗੇ, ਜਦੋਂ ਦੋ ਭਲਵਾਨ ਖੁੱਲਦੇ ਆ, ਉਹ ਆਪਣੇ ਦਾ ਮਾਰਦਾ ਦੂਜਾ ਵੀ ਮੇਰਾ ਲੱਗ ਜੇ।
ਹਾਂਜੀ,
ਇਹ ਹਾਂ,
ਕਿਉਂਕਿ ਚਾਰ ਸਾਲ ਹੋ ਗਏ ਮੌਜੂਦਾ ਸਰਕਾਰ ਦੇ ਵੀ ਸੱਤਾ ਦੇ ਵਿੱਚ, ਉਹਨਾਂ ਨੇ ਕਿੰਨੇ ਕੁ ਕੰਮ ਆ ਜਿਹੜੇ ਕੀਤੇ ਆ?
ਕੰਮ ਦੇ ਸਾਡੇ ਤੱਕ ਜਿਹੜੀ ਇੱਥੋਂ ਲੱਗ ਕੇ ਸਾਡੇ ਤੇ ਟਾਰੀ ਦੀ ਵੇਖ ਲਓ ਜਿੰਨਾ ਲੱਗਾ ਵਾ, ਕੋਈ ਕੰਮ ਨਹੀਂ ਹੋਇਆ।
ਠੀਕ, ਚਾਰਾਂ ਸਾਲ ਸੋਲਾਂ ਸਾਹਿਬ।
ਉਹ ਮੈਂ ਕਿ ਸਮਾਇਕ ਵਾ ਹੋਈ ਜੋ
ਅੱਛਾ, ਨਸ਼ਾ ਇੰਨਾ ਵੱਧ ਗਿਆ ਚੱਲ।
ਇੰਨਾ ਜ਼ਿਆਦਾ ਕੋਈ ਹਰ ਪਿੰਡ ਹਰ ਪਿੰਡ
ਸਰਕਾਰ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਨਸ਼ਾ ਵਿਰੁੱਧ ਯੁੱਧ ਲੱਗਿਆ ਪਿਆ, ਤੁਹਾਡੇ ਨਹੀਂ ਇੱਧਰ ਯੁੱਧ ਲੱਗਿਆ?
ਜੋਧ ਕੀ ਲੱਗਾ ਜੀ, ਕੀ ਦੱਸ ਕੇ ਤੈਨੂੰ, ਚੁੱਪ ਹੀ ਕਰ ਜਾ। ਲੋਕਾਂ ਦੇ ਦੋ ਚਾਰ ਦੋ ਚਾਰ ਪੁੱਛੋ ਭਾਉ ਪੂਰ ਤੋਂ ਰੋਜ਼ ਹੀ ਮਰਦੇ ਆ।
ਅੱਛਾ
ਕੱਲਾ ਕੱਲਾ ਦੋ ਦੋ ਜਿਹੜੇ ਦੋਵਾਂ ਦੇ ਵਿਚਾਰੇ। ਜੋ ਅਕਾਲੀਆਂ ਵਾਲੇ ਮਜ਼ਾ ਆਇਆ ਨਾ, ਉਹ ਗੱਲ ਨਹੀਂ ਬਣੀ ਜੀ।
ਅੱਛਾ।
ਜਿਉਂ ਜੰਮੇ ਆ ਅਕਾਲੀਆਂ ਦੀ ਸਰਕਾਰ ਰਹੀ ਆ ਤੇ ਅਕਾਲੀਆਂ ਨੂੰ ਵੋਟਾਂ ਪਾਉਂਦੇ ਰਹੇ ਆ, ਪਰ ਉਹ ਗੱਲ ਨਹੀਂ ਬਣੀ।
ਸੋਹਲ ਸਾਹਿਬ ਇਸ ਦੁਨੀਆ ਤੇ ਨਹੀਂ ਰਹੇਗੇ, ਪਰ ਉਹ ਚਾਰ ਸਾਲ ਪਾਰਟੀ ਦਾ ਹਿੱਸਾ ਰਹੇ ਆ, ਮੌਜੂਦਾ ਸਰਕਾਰ ਸੀਗੀ, ਉਹਨਾਂ ਨੇ ਕੋਈ ਕੰਮ ਤੁਹਾਡੇ ਹਲਕੇ ਦੇ ਕੋਈ ਕੀਤੇ?
ਉਹਨਾਂ ਦੀ ਮਿੱਠਾ ਗੁੜ ਦਾ ਮੰਮਾ ਹੀ ਬਸ, ਕੋਈ ਕੰਮ ਨਹੀਂ। ਫੇਰ ਆ ਜਾਓ ਦੁਕਾਨ ਨੂੰ ਆ ਜਾਓ, ਫੇਰ ਆ ਜਾਓ ਜੂ, ਕੰਮ ਕੋਈ ਨਹੀਂ, ਬਸ ਕੋਈ ਨਹੀਂ ਕੀਤਾ।
ਤੇ ਆਮ ਆਦਮੀ ਪਾਰਟੀ ਨੇ ਅਕਾਲੀ ਦਲ ਦੇ ਵਿੱਚੋਂ ਹੀ ਜਿਹੜਾ ਜੁਆਇਨ ਕਰਾ ਕੇ ਹਰਮੀਤ ਸੰਧੂ ਨੂੰ ਟਿਕਟ ਦਿੱਤੀ ਆ, ਕਿਵੇਂ ਦੇਖਦੇ ਹੋ ਉਹਨਾਂ ਦਾ ਨਾਮ?
ਹਾਂਜੀ,
ਕਿਉਂਕਿ ਤੁਸੀਂ ਉਹ ਪਹਿਲਾਂ ਵੀ ਉਹ ਤੁਹਾਡੇ ਹਲਕੇ ਦੇ ਵਿੱਚ ਤਿੰਨ ਚਾਰ ਵਾਰੀ ਜਿਹੜੇ ਵਿਧਾਇਕ ਬਣੇ ਆ।
ਇਹ ਜੀ ਤਿੰਨ ਵਾਰੀ ਬਣਿਆ ਐਮਐਲਏ ਉਹਦੇ, ਉਹਦਾ ਨਾਂ ਜੋ ਹੋਈ ਨਾ ਕਰਕੇ ਦੇਤੀ ਟਿਕਟ ਵੀ ਇਹ ਖੁਰੇ ਫੇਰ ਬਾਜੀ ਮਾਰੂਗਾ।
ਹੁਣ ਅੱਜ ਕੱਲ ਬਹੁਤ ਖੂਬ ਚਰਚਾ ਚ, ਉਹ ਕਹਿੰਦਾ ਵੀ ਮੈਂ ਬਹੁਤ ਕੰਮ ਕੀਤੇ ਆ, ਹਲਕੇ ਦੇ ਲੋਕ ਜਿਹੜਾ ਮੈਨੂੰ ਟਿਕਟਾਂ 'ਚ ਵੋਟ ਪਾਉਣਗੇ।
ਉਹਦੇ ਜਦੋਂ ਅਕਾਲੀ ਸੀ ਉਦੋਂ ਕੰਮ ਕੀਤੇ ਆ ਨਾ, ਕੀਤੇ ਠੀਕ ਆ ਨਾ ਕੀਤੇ, ਕਦੋਂ ਕੀ ਨਹੀਂ ਕੀਤੇ, ਪਰ ਹੁਣ ਨਹੀਂ ਨਾ।
ਅਹ ਹਲਕੇ ਦੇ ਲੋਕ ਉਹਨੂੰ ਸਾਥ ਦੇਣਗੇ?
ਇਹ ਤਾਂ ਵੀ ਮਹਾਰਾਜ ਜਾਣਦਾ ਜੀ, ਅਸੀਂ ਕੋ ਆਖੀ ਕਿਵੇਂ, ਇਹ ਉਹ ਜਾਣਦਾ ਉਸਨੇ।
ਅ- ਅੱਜ ਦੀ ਹਵਾ ਕਿਹਦੇ ਵੱਲ ਆ ਬਾਪੂ ਜੀ, ਹਵਾ ਅੱਜ ਦੀ?
ਅਕਾਲੀ ਦਲ ਹਾਂ
ਧੰਨਵਾਦ ਜੀ। ਅੱਜ ਝਬਾਲ ਦੇ ਵਿੱਚ ਲਾਈਵ ਤਸਵੀਰਾਂ ਤੁਹਾਨੂੰ ਇਸੇ ਤਰ੍ਹਾਂ ਅਗਲੇ ਪਿੰਡਾਂ ਦੇ ਵਿੱਚ ਸਾਡੇ ਨਾਲ ਜੁੜੇ ਰਹੋ, ਦਿਖਾਉਂਦੇ ਰਹੋ, ਦੇਖਦੇ ਰਹੋ Daily Report TV.
ਪੂਰਾ ਜ਼ੋਰ ਹੈ ਅਕਾਲੀਆਂ ਦਾ।
ਧੰਨਵਾਦ। ਕੋਈ ਹੋਰ ਬੋਲਣ ਵਾਲਾ ਹੈਗਾ ਤਾਂ ਬਾਈ ਗੁੱਸੇ ਨਾਰਾਜ਼ ਨਾ ਹੋ ਜੇ, ਵੇਖ ਲਓ ਜੇ ਕੋਈ
ਵੇਖ ਕਹਿੰਦਾ ਗੱਲ ਬਾਬੂ ਕੋਈ
ਕਰਨੀ ਬੋਲਣਾ
ਵੇਖ ਲਓ ਬਾਈ ਜੇ ਕੋਈ ਬੋਲਣ ਵਾਲਾ।
ਲੈ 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 ਜਿੱਥੋਂ ਮਰਜ਼ੀ
ਫਿਰ ਸਾਨੂੰ ਬੋਲ ਗਿਆ ਨਾ।
ਵਧੀਆ।
ਸੜਕ ਤੋਂ ਲੈ।